ਆਂਗਣਵਾੜੀ ਮੁਲਾਜ਼ਮ ਜੂਨੀਅਨ ਜਿੰਦਾਬਾਦ, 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 ਜਿੰਦਾਬਾਦ।
ਸੀਆਈਟੀਯੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਂਗਣਵਾੜੀ ਮੁਲਾਜ਼ਮ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਹੱਕ ਸਾਡਾ ਹੱਕ
ਇੱਥੇ। ਇੱਥੇ ਰੱਖ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਇਹ ਸਰਕਾਰ ਰਹਿਣ ਨਹੀਂ ਦੇਣੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਪੈਨਸ਼ਨ ਗਰੰਟੀ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮਿਨੀਮਮ ਵੇਜ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੈਨਸ਼ਨ ਗਰੰਟੀ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੈਨਸ਼ਨ
ਮੈਂ ਅਨੂਪ ਕੌਰ ਬਲੇਰ ਤੇ ਪਹਿਲੋਂ ਵੀ ਜ਼ਿਲ੍ਹਾ ਪ੍ਰਧਾਨ ਸਾਂ। ਅੱਜ ਸਾਡੇ ਜ਼ਿਲ੍ਹੇ ਦੀ ਚੋਣ ਹੋਈ ਆ। ਸਾਡੇ ਪੰਜਾਬ ਦੇ ਪ੍ਰਧਾਨ ਹਰਜੀਤ ਕੌਰ ਪੰਜੋਲਾ, ਪੰਜਾਬ ਦੇ ਜਨਰਲ ਸਕੱਤਰ ਸੁਭਾਸ਼ ਰਾਣੀ ਜੀ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਅਹ, ਪ੍ਰਧਾਨ ਗੁਰਮਿੰਦਰ ਕੌਰ ਜੀ ਤੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਵਰਿੰਦਰ ਕੌਰ ਜੀ ਆਏ ਸੀ ਸਾਡੇ ਤਰਨਤਾਰਨ ਦੀ ਚੋਣ ਕਰਕੇ ਹੋਣ ਬਾਰੇ। ਅੱਜ ਸਾਡੀ ਅਹ, ਜ਼ਿਲ੍ਹੇ ਦੀ ਚੋਣ ਕੀਤੀ ਗਈ ਆ। ਉਹਦੇ ਵਿੱਚ ਫੇਰ ਦੁਬਾਰਾ ਅਨੂਪ ਕੌਰ ਮੈਨੂੰ ਜ਼ਿਲ੍ਹਾ ਪ੍ਰਧਾਨ ਚੁਣਿਆ, ਸਾਡੇ ਬੇਅੰਤ ਕੌਰ ਢੋਟੀਆਂ ਇਹਨਾਂ ਨੂੰ ਜ਼ਿਲ੍ਹਾ ਸੈਕਟਰੀ ਚੁਣਿਆ, ਸਰਬਜੀਤ ਕੌਰ ਜਮਸਤਪੁਰਾ ਇਹਨਾਂ ਨੂੰ ਜ਼ਿਲ੍ਹਾ ਕੈਸ਼ੀਅਰ ਚੁਣਿਆ ਤੇ ਬਾਕੀ ਸਾਰੀ ਜ਼ਿਲ੍ਹੇ ਦੀ ਟੀਮ ਆ ਜਿਹੜੀ ਨਾਲ ਚੁਣੀ ਆ, ਉਹ ਅਸੀਂ ਤੁਹਾਨੂੰ ਪਾ ਦਾਂਗੇ ਵੀ ਆਹ ਸਾਡੇ ਅਖਬਾਰ ਆ ਰਹੀ ਹੈ, ਠੀਕ ਆ। ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਹਾਂਜੀ, ਇੱਕ ਅੱਜ ਸੁਨੇਹਾ ਦੇਣ ਅਹ ਲਈ ਇੱਥੇ ਇਕੱਠੇ ਹੋਏ ਆ ਵੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜਿਹੜੀ ਆ ਸਾਡੀ ਪੈਨਸ਼ਨ ਗਰੰਟੀ ਤੇ ਮਿਨੀਮਮ ਵੇਜ ਦੇਵੇ।
ਮੈਂ ਬੇਅੰਤ ਕੌਰ ਢੋਟੀਆਂ, ਪਹਿਲਾਂ ਵੀ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਸੈਕਟਰੀ ਸੀ ਤੇ ਦੁਬਾਰਾ ਫੇਰ ਮੈਨੂੰ ਜ਼ਿਲ੍ਹਾ ਸੈਕਟਰੀ ਚੁਣਿਆ ਗਿਆ। ਅੱਜ ਸਾਡੇ ਉੱਤੋਂ ਸਟੇਟ ਕਮੇਟੀ ਆਏ ਸੀ। ਪਹਿਲਾਂ ਆਉਂਦਿਆਂ ਉਹਨਾਂ ਨੇ ਝੰਡੇ ਦੀ ਰਸਮ ਕੀਤੀ, ਸਾਡੇ ਲਾਲ ਝੰਡਾ ਲਹਿਰਾਇਆ ਗਿਆ, ਉਹਨਾਂ ਦੀ ਰਸਮ ਕੀਤੀ। ਫਿਰ ਸਾਡੀ ਚੋਣ ਹੋਈ। ਚੋਣ ਹੋਈ, ਭੈਣ ਜੀ ਅਨੂਪ ਕੌਰ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਹੁਣ ਫੇਰ ਇਹੀ ਜ਼ਿਲ੍ਹਾ ਪ੍ਰਧਾਨ ਆ। ਮੈਂ ਜ਼ਿਲ੍ਹਾ ਸੈਕਟਰੀ ਸੀ, ਪਹਿਲਾਂ ਵੀ ਜ਼ਿਲ੍ਹਾ ਸੈਕਟਰੀ ਤੇ ਹੁਣ ਵੀ ਜ਼ਿਲ੍ਹਾ ਸੈਕਟਰੀ ਸੀ।
ਤੇ ਵਿੱਚ ਬਹੁਤ ਸਾਰੇ ਮੁੱਦੇ ਸੀ ਜਿਨ੍ਹਾਂ ਬਾਰੇ ਅੱਜ ਗੱਲਬਾਤ ਹੋਈ ਆ, ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਆਂਦੀ ਸੀ ਵੀ ਜਦੋਂ ਮੈਂ ਸੱਤਾ 'ਚ ਆ ਗਈ ਉਦੋਂ ਤੁਹਾਡਾ ਦੁੱਗਣਾ ਮਾਣ ਭੱਤਾ ਕਰਾਂਗਾ, ਪਰ ਦੁੱਗਣਾ ਮਾਣ ਭੱਤਾ ਕਰਨ ਦੀ ਬਜਾਏ ਸਾਡੇ ਸਾਨੂੰ ਮੀਟਿੰਗ ਦਾ ਟਾਈਮ ਹੀ ਦੇ ਕੇ ਭੱਜ ਜਾਂਦੇ ਆ। ਜਦੋਂ ਅਸੀਂ ਕੋਈ ਮੀਟਿੰਗ ਦਾ ਟਾਈਮ ਲੈਣਾ ਚਾਹੁੰਦੇ ਆ, ਉਹਦੇ ਜਾਂ ਤਾਂ ਬਿਮਾਰ ਹੋਏ ਹੁੰਦੇ ਤੇ ਜਾਂ ਬਾਹਰਲੇ ਸਟੇਟਾਂ ਨੂੰ ਨਿਕਲੇ ਹੁੰਦੇ ਆ। ਸਾਨੂੰ ਕਦੇ ਵੀ ਮੀਟਿੰਗ ਦਾ ਟਾਈਮ ਨਹੀਂ ਦਿੱਤਾ ਗਿਆ। ਤੇ ਬਾਕੀ ਅਸੀਂ ਜਿਹੜੇ ਸਰਕਾਰ ਤੋਂ ਇਹ ਮੰਗ ਮੰਗਦੇ ਮੰਨਦੇ ਆ ਵੀ ਜਿਹੜੇ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਸੀ, ਉਹ ਸਾਡੇ ਦੋ ਹਜ਼ਾਰ ਸਤਾਰਾਂ ਦੇ ਸਾਡੇ ਤੋਂ ਖੋਏ ਹੋਏ ਆ। ਆਂਗਣਵਾੜੀ ਸੈਂਟਰ ਜਿਹੜੇ ਉਹ ਵਿਹਲੇ ਵਿਹਲੇ ਕਰਤੇ, ਬੱਚਿਆਂ ਤੋਂ ਬਗੈਰ ਵਿਹਲੇ ਹੀ ਆ। ਸਾਡੇ ਕੋਲੇ ਹੁਣ ਗਰਭਵਤੀ ਔਰਤਾਂ ਦੇ ਦੁੱਧ ਪਿਲਾਊ ਮਾਵਾਂ ਆ ਤੇ ਬੱਚੇ ਉਧਰ ਵੀ ਦਾਖਲ ਆ ਸਰਕਾਰੀ ਸਕੂਲ ਦੇ ਵਿੱਚ, ਸਾਡੇ ਕੋਲੇ ਵੀ ਦਾਖਲ ਆ। ਤੇ ਬਾਕੀ ਜਿਹੜਾ ਰਾਸ਼ਨ ਆਉਂਦਾ ਵਾ, ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਰਾਸ਼ਨ ਬਹੁਤ ਜ਼ਿਆਦਾ ਨਿੰਦਣਯੋਗ ਆ, ਮਾੜਾ ਰਾਸ਼ਨ ਆਉਂਦਾ ਜਿਹੜਾ ਕਿ ਲੋਕ ਉਹ ਲੈਣ ਨੂੰ ਤਿਆਰ ਨਹੀਂ ਹੋਏ। ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਮੰਗਦੇ ਆ ਵੀ ਜਿਵੇਂ ਕਿ ਪਹਿਲਾਂ ਦੀ ਸਾਨੂੰ ਜਿਵੇਂ ਸੁੱਕਾ ਦੁੱਧ, ਕਣਕ, ਚਾਵਲ, ਪੰਜੀਰੀ ਵੇਰਕਾ ਦੀ ਆਉਂਦੀ ਸੀ, ਅਸੀਂ ਉਹੀ ਸਾਡੇ ਸਾਰੇ ਲਾਭਪਾਤਰੀ ਉਹੀ ਮਨਜ਼ੂਰ ਕਰਦੇ ਆ ਵੀ ਸਾਨੂੰ ਉੱਦਾਂ ਦੇ ਹੀ ਰਾਸ਼ਨ ਆਵੇ। ਤੇ ਬਾਕੀ ਇੱਕ ਇਹ ਸਰਕਾਰ ਨੇ ਇੱਕ ਹੋਰ ਨਵਾਂ ਸਿਆਪਾ ਪਾਇਆ ਵਾ ਜਿਹੜਾ ਕਿ ਐਫ ਆਰ ਐਸ, ਉਹਦੇ ਕਾਰਨ ਕਰਕੇ ਮੇਰੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਕਈ ਡੈਥ ਹੋ ਚੁੱਕੀ ਆ, ਜਿਹੜੇ ਕਿ ਇੰਨਾ ਕਿ ਸਾਨੂੰ ਟੌਰਚਰ ਕਰ ਰਹੇ ਆ ਵੀ ਜਿੰਨਾ ਚਿਰ ਐਫ ਆਰ ਐਸ ਜਿਵੇਂ ਕਿ ਫੇਸ ਦਾ ਫੇਸ ਦੀ ਕੈਪਚਰਿੰਗ ਕਰਨੀ ਆ, ਓਨਾ ਚਿਰ ਤਾਂ ਇਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾਊਗਾ। ਤੇ ਜੇ ਇੰਨੇ ਗਰੀਬ ਪਰਿਵਾਰ ਦੇ ਸਾਡੇ ਕੋਲੇ ਲੋਕ ਆਉਂਦੇ ਆ ਜਿਨ੍ਹਾਂ ਕੋਲੇ ਮੋਬਾਈਲ ਵੀ ਹੈ ਨਹੀਂ, ਜੇ ਮੋਬਾਈਲ ਹੈਗੇ ਆ ਤੇ ਬਟਨਾਂ ਵਾਲੇ ਰੱਖੇ ਆ, ਜੇ ਬਟਨਾਂ ਵਾਲੇ ਫੋਨ ਆ ਤਾਂ ਉਹਨਾਂ ਦੇ ਘਰਾਂ ਵਾਲਿਆਂ ਕੋਲੇ ਆ। ਫੋਨ ਹੋਣਗੇ ਫੇਰ ਹੀ ਓ ਟੀ ਪੀ ਦੇਣਗੇ ਸਾਨੂੰ, ਫੇਰ ਉਹਨਾਂ ਦਾ ਫੇਸ ਕੈਪਚਰਿੰਗ ਹੋਊਗਾ, ਫੇਰ ਉਹਨਾਂ ਨੂੰ ਅਸੀਂ ਰਾਸ਼ਨ ਦੇਵਾਂਗੇ। ਉਹ ਲੋਕ ਬਹੁਤ ਜ਼ਿਆਦਾ ਰਾਸ਼ਨ ਲੈਣ ਤੋਂ ਵੀ ਵਾਂਝੇ ਆ। ਜਿਵੇਂ ਹੁਣ ਦਸਾਂ ਦਾ ਫੇਸ ਕੈਪਚਰਿੰਗ ਹੋ ਗਏ, ਦਸ ਹੀ ਰਾਸ਼ਨ ਲੈਣਗੇ, ਬਾਕੀ ਦਾਖਲ ਅਸੀਂ ਬਤਾਲੀ ਬਤਾਲੀ ਤਰਤਾਲੀ ਤਰਤਾਲੀ ਕੀਤੇ ਆ, ਉਹ ਹੁਣ ਬਿਨਾਂ ਰਾਸ਼ਨ ਤੋਂ ਹੀ ਰਹਿਣਗੇ। ਫਿਰ ਇਹ ਅਸੀਂ ਮੰਗ ਮੰਨਦੇ ਸਰਕਾਰ ਤੋਂ, ਜਿਵੇਂ ਕਿ ਚਾਰ ਚਾਰ ਮੋਬਾਈਲ, ਹੁਣ ਤੱਕ ਤਾਂ ਚੌਥਾ ਮੋਬਾਈਲ ਆ ਜਾਣਾ ਚਾਹੀਦਾ ਏ। ਜਿਉਂ ਭਗਵੰਤ ਮਾਨ ਦੀ ਸਰਕਾਰ ਆਈ ਆ, ਸਾਨੂੰ ਇੱਕ ਵੀ ਫੋਨ ਖਰੀਦ ਕੇ ਨਹੀਂ ਦਿੱਤਾ ਗਿਆ। ਉਹ ਸਾਨੂੰ ਨਹੀਂ ਪਤਾ ਪੈਸੇ ਸਰਕਾਰ ਖਾ ਗਈ ਕਿ ਕਿੱਧਰ ਚਲੇ ਗਏ, ਸਾਨੂੰ ਇਹਦੇ ਬਾਰੇ ਬਿਲਕੁਲ ਨਹੀਂ ਪਤਾ। ਤੇ ਸਾਨੂੰ ਅੱਜ ਤੱਕ ਇੱਕ ਮੋਬਾਈਲ ਵੀ ਨਹੀਂ ਉਹਨਾਂ ਨੇ ਦਿੱਤਾ।